ਕਹਿੰਦੇ ਦਬੇ ਬਾਣ ਲਾਗਿਓ ਤਵਾ ਉਸ ਜਾਗੋ, ਹਰੀ ਚੰਦ ਹੁਣ ਹੋ ਜਾ ਤਿਆਰ। ਮਹਾਰਾਜ ਨੇ ਜਦੋਂ ਚਾੜਿਆ ਨਾ ਕਿੱਲੇ ਤੇ ਧਨੁਸ਼ ਤੇ ਤੀਰ, ਉਹ ਤੀਰ ਕੀ ਸੀ? ਉਹ ਤਾਂ ਮਹਾਕਾਲ ਦਾ ਵੀ ਕਾਲ ਸੀ। ਇੱਕ ਦੇਖਾ ਭੱਲਾ ਜ਼ਾਲਮ ਹਰੀ ਚੰਦ ਹਡੋਰੀਏ ਦਾ। ਗੁਰੂ ਕਲਗੀ ਵਾਲੇ ਦਾ 17 ਸਾਲ ਦੀ ਆਰਜ਼ੂ ਚ ਪਹਿਲਾ ਜੰਗ ਭਿਗਾਣੀ ਦੇ ਮੈਦਾਨ ਅੰਦਰ ਬਹੁਤ ਬਲੀ ਸੂਰਬੀਰ ਦਾ ਵਿਨਾਸ਼ ਕਲਗੀ ਵਾਲੇ ਗੁਰਾਂ ਨੇ ਇਹ ਕਿਉਂ
ਆਓ ਹੋਇਆ ਜੰਗ ਕਮਾਲ ਦਾ, ਜਿਹਦੀ ਜੱਗ ਤੇ ਕਾਇਮ ਮਿਸਾਲ, ਉਧਰ ਹਰੀ ਚੰਦ ਹਡੋਰੀਆ, ਹੇ ਹਰੀ ਚੰਦ ਹਡੋਰੀਆ ਤੇ ਇਧਰ ਪੁਰਖ ਅਕਾਲ, ਦੋਵੇਂ ਹੋ ਗਏ ਆਮੋ ਸਾਹਮਣੇ, ਹੋ ਗਏ ਆਮੋ ਸਾਹਮਣੇ। ਲੈ ਆਪਣੇ ਤੀਰ ਸੰਭਾਲ ਵੀ ਤਨ ਵਾਰ ਕਰੇ ਹਰੀ ਚੰਦ ਨੇ, ਹੋ ਤਿੰਨ ਵਾਰ ਕਰੇ ਹਰੀ ਚੰਦ ਨੇ, ਵਾਰ ਕਰੇ ਹਰੀ ਚੰਦ ਨੇ। ਫੇਰ ਪੂਰੀ ਤੇਜ਼ੀ ਨਾਲ ਅੱਗਾ ਕਲੰਗੀ ਵਾਲੇ ਬੋਲੇ, ਕਲਗੀ ਵਾਲੇ ਬੋਲਦੇ, ਕਲਗੀ ਵਾਲੇ ਬੋਲਦੇ, ਤੇਰੇ ਸਿਰ ਤੇ ਕੂਕੇ ਕਾਲ, ਉਹਨਾਂ ਤੀਰ ਚਾੜਿਆ ਧਨੁਸ਼ ਤੇ, ਤੀਰ ਚਾੜਿਆ ਧਨੁਸ਼ ਤੇ। ਫੇਰ ਧਿਆ ਕੇ ਪੁਰਖ ਅਕਾਲ ਉਹਦਾ ਉੱਡ ਗਿਆ ਉੱਡਣਾ ਸੱਪ ਜੋ, ਉੱਡ ਗਿਆ ਉੱਡਣਾ ਸੱਪ ਜੋ ਸੀ ਕਾਲ ਦਾ ਵੀ ਮਹਾਕਾਲ, ਉੱਥੇ ਹਰੀ ਚੰਦ ਨੂੰ ਪਾੜ ਕੇ, ਉਹ ਹਰੀ ਚੰਦ ਨੂੰ ਪਾੜ ਕੇ, ਹਰੀ ਚੰਦ ਨੂੰ ਪਾੜ ਕੇ ਉਹਦਾ ਪਾੜਿਆ ਕਵਚ ਵਸਾਲ, ਉਹਦਾ ਉੱਡ ਗਿਆ ਪੌਰ ਵਜੂਦ ਚਾ, ਉੱਡ ਗਿਆ ਪੌਰ ਵਜੂਦ ਚਾ, ਉੱਡ ਗਿਆ ਪੌਰ ਵਜੂਦ ਚੋਂ ਤੇ ਤਰਫੇ ਮੰਦੇ ਹਾਲ ਵੀ ਪੈ ਗਈਆਂ ਬਰਾੜਾ ਭਾਜੜਾਂ, ਗਈਆਂ ਬਰਾੜਾ ਭਾਜੜਾਂ। ਇਹ ਵੇਖਿਆ ਜੰਗ ਕਮਾਲ ਹੋ ਪੈ ਗਈਆਂ ਬਰਾੜਾ ਭਾਜੜਾਂ।
ਮਹਾਰਾਜ ਦਾ ਐਸਾ ਅਮੋਘ ਬਾਣ ਚੱਲਿਆ, ਜ਼ਾਲਮ ਹਰੀ ਚੰਦ ਹੰਡੋਰੀਏ ਦਾ ਵਿਨਾਸ਼ ਕਰਤਾ ਸ਼ਹਿਨਸ਼ਾਹ ਨੇ। ਇਸੇ ਤਰ੍ਹਾਂ ਭਗਾਣੀ ਦਾ ਜੰਗ ਜਿੱਤਿਆ। ਬੇਅੰਤ ਸੰਗਤਾਂ ਨੇ ਤੁਸੀਂ ਸਤਿਕਾਰ ਕੀਤਾ, ਹੋਈਆਂ ਭੁੱਲਾਂ ਦੀ ਦਿਓ ਮਾਫੀ। ਆਓ ਸਮਾਂ ਸਮਾਪਤ, ਸਾਰੀ ਸੰਗਤ ਦਾ ਹਿਰਦੇ ਚੋਂ ਧੰਨਵਾਦ ਕਰਦੇ ਹਾਂ। ਅਗਲਾ ਪ੍ਰੋਗਰਾਮ ਬਹੁਤ ਹੀ ਸਿਆਣੇ ਤੇ ਸੂਝਵਾਨ ਸਕੱਤਰ ਸਾਹਿਬ ਉਹ ਆਪ ਸਿੱਖ ਸੰਗਤ ਨਾਲ ਸਾਂਝਾ ਕਰਨਗੇ। ਪਿਆਰ ਸਹਿਤ ਹੋਈਆਂ ਭੁੱਲਾਂ ਦੀ ਮਾਫੀ ਦਿੰਦੇ ਚਰਨੀ ਲਾਓ, ਗੁਰਫਤਿਹ ਬੁਲਾਓ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।